ਦੇਖੀਏ, ਜਿਸ ਤਰ੍ਹਾਂ ਲਗਾਤਾਰ ਜੇ ਗੱਲ ਕਰੀਏ ਤਾਂ ਸਰਹੱਦੀ ਏਰੀਏ ਦੇ ਵਿੱਚ ਜਿਹੜਾ ਜ਼ਿਲ੍ਹਾ ਪੁਲਿਸ ਵੱਲੋਂ ਜਿਹੜਾ ਹੈ ਲਗਾਤਾਰ ਸਰਚ ਅਭਿਆਨ ਚਲਾਏ ਜਾ ਰਹੇ ਹਨ, ਜਿਸ ਦੇ ਤਹਿਤ ਜੇ ਗੱਲ ਕਰੀਏ ਵੱਡੀ ਵੱਡੀਆਂ ਰਿਕਵਰੀਆਂ ਵੀ ਜਿਹੜੀਆਂ ਨਾ ਅ, ਜਿਹੜੀਆਂ ਹਾਸਲ ਹੋਈਆਂ ਹੈਗੀਆਂ। ਪਰ ਗੱਲ ਕਰੀਏ ਇਹ ਅੱਜ ਅ, ਨਰੋਟ ਜੈਮਲ ਸਿੰਘ ਦੇ ਇੱਕ ਨਿੱਜੀ ਸਕੂਲ ਹੈਗਾ। ਤਸਵੀਰਾਂ ਤੁਸੀਂ ਦੇਖਦੇ ਹੋ ਕਿ ਵੀ ਪੁਲਿਸ ਪ੍ਰਸ਼ਾਸਨ ਜਿਹੜਾ ਲਗਾਤਾਰ ਇੱਥੇ ਪਹੁੰਚਿਆ ਹੈਗਾ। ਡਿਪਟੀ ਜੇ ਗੱਲ ਕਰੀਏ ਤੇ ਸੁਖਜਿੰਦਰ ਸਿੰਘ ਥਾਪਰ ਵੀ ਜਿਹੜੇ ਇੱਥੇ ਪਹੁੰਚੇ ਹੈਗੇ, ਐਸਐਚਓ ਨਰੋਟ ਜੈਮਲ ਸਿੰਘ ਹੋਣ, ਜਿਹੜੀ ਭਾਰੀ ਫੋਰਸ ਦੇ ਨਾਲ, ਕਮਾਂਡੋ ਦੇ ਨਾਲ, ਡੌਗਸ ਦੇ ਨਾਲ ਜਿਹੜੀ ਲਗਾਤਾਰ ਜਿਹੜੀ ਹੈ ਇੱਥੇ ਸਰਚ ਕੀਤੀ ਜਾ ਰਹੀ ਹੈ। ਇਸ ਸਕੂਲ ਨੂੰ ਜਿਹੜਾ ਖੰਗਾਲਿਆ ਜਾ ਰਿਹਾ ਹੈ। ਕਿ ਦੱਸ ਦਈਏ ਕਿ ਇੱਥੇ ਇੱਕ ਈਮੇਲ ਰਸਤੇ ਜਿਹੜਾ ਆ ਬੰਬ ਬਲਾਸਟ ਦੀ ਜਿਹੜੀ ਹੈ ਘਟਨਾ ਦਾ ਜਾਂ ਇੱਕ ਈਮੇਲ ਪਹੁੰਚੀ ਸੀ, ਜਿਸ ਨੂੰ ਲੈ ਕੇ ਜਿਹੜਾ ਆ ਗੰਭੀਰਤਾ ਦੇ ਨਾਲ ਜਿਹੜਾ ਹੈ ਚੈੱਕ ਕੀਤਾ ਜਾ ਰਿਹਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਵੀ ਫੋਰਸ ਜਿਹੜੀ ਲਗਾਤਾਰ ਜਿਹੜੀ ਆ ਅੰਦਰ ਇੱਕ ਇੱਕ ਚੀਜ਼ ਨੂੰ ਜਿਹੜਾ ਆ ਖੰਗਾਲ ਰਹੀ ਹੈਗੀ ਆ। ਕੁਝ ਦਿਨ ਪਹਿਲਾਂ ਜੇ ਗੱਲ ਕਰੀਏ ਤਾਂ ਅ, ਇੱਥੇ ਕਾਫੀ ਮਾਤਰਾ ਦੇ ਵਿੱਚ ਜਿਹੜੇ ਦਸਤਾ ਅ, ਜਿਹੜੇ ਹਥਿਆਰ ਮਿਲੇ ਸੀ, ਵੱਡੇ ਹਥਿਆਰ। ਜੇ ਗੱਲ ਕਰੀਏ, ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਜਿਹੜਾ ਲਗਾਤਾਰ ਜਿਹੜਾ ਆ ਇਹਨਾਂ ਵੱਲੋਂ ਡੌਗਸ ਰਾਹੀਂ, ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਵੀ ਡੌਗਸ ਰਾਹੀਂ ਜਿਹੜਾ ਆ ਚੈੱਕ ਕੀਤਾ ਜਾ ਰਿਹਾ ਹੈ, ਸਕੂਲ ਨੂੰ ਜਿਹੜਾ ਆ ਖੰਗਾਲਿਆ ਜਾ ਰਿਹਾ ਹੈ ਲਗਾਤਾਰ। ਜੇ ਗੱਲ ਕਰੀਏ ਤਾਂ ਇਸ ਤਰ੍ਹਾਂ ਦੀਆਂ ਮੇਲਾਂ ਜਿਹੜੀਆਂ ਕਾਫੀ ਦੇਖਣ ਨੂੰ ਮਿਲੀਆਂ ਹੈਗੀਆਂ। ਸਕੂਲ ਨੂੰ ਜਦੋਂ ਮੇਲ ਮੇਲ ਮਿਲਦੀ ਹੈਗੀ, ਉਸ ਤੋਂ ਬਾਅਦ ਜਿਹੜਾ ਸਕੂਲ ਪ੍ਰਸ਼ਾਸਨ ਵੱਲੋਂ ਬੱਚਿਆਂ ਨੂੰ ਛੁੱਟੀ ਕੀਤੀ ਜਾਂਦੀ ਹੈ ਤੇ ਪੁਲਿਸ ਪ੍ਰਸ਼ਾਸਨ ਨੂੰ ਸੂਚਿਤ ਕੀਤਾ ਜਾਂਦਾ ਹੈ ਤੇ ਲਗਾਤਾਰ ਉਹਨਾਂ ਵੱਲੋਂ ਜਿਹੜਾ ਇਸ ਅ, ਸਕੂਲ ਨੂੰ ਜਿਹੜਾ ਚੈੱਕ ਕੀਤਾ ਜਾ ਰਿਹਾ ਹੈਗਾ। ਸੁਖਜਿੰਦਰ ਸਿੰਘ ਥਾਪਰ ਨਾਲ ਗੱਲਬਾਤ ਹੋਈ ਹੈ, ਉਹਨਾਂ ਨੇ ਇਸ ਪੂਰੀ ਜਾਣਕਾਰੀ ਦਿੱਤੀ ਹੈਗੀ ਹੈ ਕਿ ਸਾਡੇ ਵੱਲੋਂ ਜਿਹੜਾ ਹੈ ਇਸ ਨੂੰ ਪੂਰੀ ਅ, ਬਰੀਕੀ ਦੇ ਨਾਲ ਚੈੱਕ ਕੀਤਾ ਜਾ ਰਿਹਾ ਹੈਗਾ। ਅੱਜ ਤੱਕ ਤਾਂ ਕੋਈ ਵੀ ਜਿਹੜਾ ਇਸ ਤਰ੍ਹਾਂ ਦੀ ਇਨਪੁਟ ਨਹੀਂ ਮਿਲੀ ਹੈਗੀ। ਜੇ ਕੋਈ ਕੋਈ ਗੱਲਬਾਤ ਹੋਏਗੀ, ਉਹ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਉਸੇ ਦੇ ਤਹਿਤ ਜੇ ਗੱਲ ਕਰੀਏ, ਸਕੂਲ ਦੇ ਪ੍ਰਿੰਸੀਪਲ ਨਾਲ ਵੀ ਸਾਡੀ ਫੋਨ ਤੇ ਰਿਕਾਰਡਿੰਗ ਤੇ ਗੱਲ ਹੋਈ ਹੈ ਤੇ ਉਹਨਾਂ ਵੱਲੋਂ ਵੀ ਜਿਹੜਾ ਇਸ ਨੂੰ ਅ, ਬੋਲਿਆ ਗਿਆ ਹੈਗਾ ਕਿ ਸਾਡੇ ਸਕੂਲ ਨੂੰ ਜਿਹੜਾ ਈਮੇਲ ਰਸਤੇ ਜਿਹੜਾ ਇੱਕ ਅ, ਬੰਬ ਧਮਕੀ ਮਿਲੀ ਹੈਗੀ ਹੈ। ਗੱਲਬਾਤ ਤੁਹਾਨੂੰ ਸੁਣਾ ਰਹੇ ਹਾਂ ਆਪਣੇ ਚੈਨਲ ਤੇ, ਤਦ ਤੱਕ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ Punjab JK news.
ਧਮਕੀ ਮਿਲੀ ਸੀ, ਕੀ ਮਾਮਲਾ ਹੈ?
ਬਰਦਰ, ਇਸ ਤਰ੍ਹਾਂ ਸੀਗਾ, ਸਵੇਰੇ ਪਤਾ ਲੱਗਾ ਸੀਗਾ ਕਿ ਜਦੋਂ ਅ, ਕੋਈ ਈਮੇਲ ਆਈ ਸੀਗੀ ਕਿ ਸਕੂਲ ਨੂੰ ਧਮਕੀ ਭਰੀ ਈਮੇਲ ਆਈ ਸੀ। ਉਸੇ ਸੰਬੰਧ ਦੇ ਵਿੱਚ ਆਪਾਂ ਇੱਥੇ ਆਏ ਹੈਗੇ ਹਾਂ। ਸਾਡੀ ਉਹ ਸਰਚ ਆਪਰੇਸ਼ਨ ਚੱਲ ਰਿਹਾ, ਜਿਹਦੇ ਵਿੱਚ ਆਪ- ਆਪਣੇ ਐਸਐਚਓ ਔਰ ਇੰਸਪੈਕਟਰ ਆਪਰੇਸ਼ਨ ਨੇ, ਘਾਤਕ ਟੀਮ ਨਾਲ ਆ, ਹੋਰ ਸਾਡੀ ਪੂਰੀ ਟੀਮ ਇੱਥੇ ਜਿਹੜੀ ਹੈ ਉਹ ਸਰਚ ਚੱਲ ਰਹੀ ਹੈ। ਤੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ, ਕੋਈ ਡਰਨ ਵਾਲੀ ਗੱਲ ਨਹੀਂ ਹੈਗੀ। ਫਿਰ ਵੀ ਆਪਾਂ ਨੂੰ ਬਰੀਕੀ ਨਾਲ ਘੋਖ ਰਹੇ ਹਾਂ। ਸਾਡਾ ਟੈਕਨੀਕਲੀ ਸੈੱਲ ਜਿਹੜਾ ਉਹਨੂੰ ਮੈਨੇਜ ਮੇਨਟੇਨ ਕਰ ਰਿਹਾ। ਦੇਖਦੇ ਹਾਂ, ਜੋ ਵੀ ਇਹ ਤੋਂ ਬਾਅਦ ਤੱਥ ਹੋਣਗੇ, ਤੁਹਾਡੇ ਨਾਲ ਜ਼ਰੂਰ ਸਾਂਝੇ ਕਰ ਦਿੱਤੇ ਜਾਣਗੇ। Thank you.